ਨੇ।
ਦੋਨੋਂ ਭਰਾ ਵਾ ਯਾਰ।
ਹਾਂਜੀ
ਜਦੋਂ ਹਨਾ ਬਾਈ ਚਿੱਟਾ ਕੁੜਤਾ ਪਜਾਮਾ ਪਾ ਕੇ Black Gold ਕਾਲੀਆਂ ਮੱਝਾਂ ਦੇ ਵਿੱਚ ਦੀ ਗੇੜਾ ਦਿੰਦੇ ਆ ਤੇ ਯਾਰ ਟੌਰ ਹੀ ਵੱਖਰੀ ਆ ਕਿ ਨਹੀਂ ਬਾਈ?
ਹਾਂਜੀ, ਬਹੁਤ ਸ਼ੌਂਕ ਆ ਵੀਰੇ ਉਹਨਾਂ ਨੂੰ, ਬਾਹਲਾ ਜ਼ਿਆਦਾ ਸ਼ੌਂਕ।
ਬਹੁਤ ਸ਼ੌਂਕ ਹੈ ਨਾ।
ਕਨੇਡਾ ਛੱਡ ਕੇ ਆ ਗਏ, ਜਾਣਾ ਨਹੀਂ ਕਹਿੰਦੇ।
ਹਾਂ, ਕਨੇਡਾ ਛੱਡ ਕੇ ਆ ਗਏ ਹੈ। ਲੈ ਵੀ ਮਿੱਤਰੋ, ਗੱਲਬਾਤ ਵੱਡੀ ਹੋਣ ਲੱਗੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ Black Gold ਅਸਲ 'ਚ ਹੁੰਦਾ ਕੀ ਆ। ਆਹ ਹੁੰਦਾ Black Gold ਅਸਲ 'ਚ, ਜਿਹੜੀ ਅਸਲੀ ਆਪਣੀ ਪਿੰਡਾਂ ਵਾਲਿਆਂ ਦੀ ਪੂੰਜੀ ਆ, ਉਹ ਦਿਖਾਉਣ ਲੱਗਿਆ। ਤੇ ਮੱਝ ਬਾਈ ਇੱਕ ਤੋਂ ਇੱਕ ਸਿਰੇ ਤੋਂ ਸਿਰਾ ਚੜ੍ਹਦੀ ਤੋਂ ਚੜ੍ਹਦੀ ਆ। ਤੇ ਇਹਨਾਂ ਦੇ ਵਿੱਚੋਂ ਜਿਹੜੇ ਨਗ ਸੇਲ ਆ ਤੇ ਉਹਦੇ ਲਈ ਵੀ ਆਪਾਂ ਗੱਲਬਾਤ ਬਾਈ ਜੀ ਹੁਣਾਂ ਨਾਲ ਕਰਾਂਗੇ। ਤੇ ਸਰਦਾਰ ਹੁਣਾਂ ਦੀ ਚੜ੍ਹਤ ਪੂਰੀ ਆ ਤੇ ਐ ਨਹੀਂ ਹੈਗੀ ਗੱਲਬਾਤ ਵੀ ਪੂਰਾ ਇਹਨਾਂ ਦਾ ਮੱਝਾਂ ਦਾ ਕੰਮ ਆ। ਸਫਾਈ ਸਫੂਈ ਤੁਸੀਂ ਦੇਖ ਲਓ ਬਾਈ, ਸਫਾਈ ਸਫੂਈ ਇੱਕ ਵੀ ਫੋਸ ਦਿਖਾ ਦਿਓ, ਨਾਲ ਦੀ ਨਾਲ ਬੰਦੇ ਚੱਕ ਕੇ ਟੱਬਾਂ ਦੇ ਵਿੱਚ ਪਾ ਦਿੰਦੇ ਆ। ਇਹ ਹੁੰਦਾ ਇੱਕ ਸ਼ੌਂਕ ਨਾਲ ਕੰਮ ਕਰਨਾ। ਤੇ ਮੱਝਾਂ ਸਾਰੀਆਂ 20-22 ਲੀਟਰ ਵਾਲੀਆਂ, 20-22 ਲੀਟਰ ਪਲੱਸ ਆ ਤੇ ਜਾਣੀ ਦੀ ਬਰੀਡ ਚੰਗੀ ਹੋਈ ਤਿਆਰ ਕਰੀ ਜਾਂਦੇ ਆ ਸਾਰੀ। ਗੱਲਬਾਤ ਵੱਡੀ ਹੋਣ ਲੱਗੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਤੇ ਆਹ ਠੀਕ ਹੈ ਵੀਰੇ, ਵਧੀਆ ਜੀ, ਤੁਸੀਂ ਦੱਸੋ।
ਬਾਈ ਜੀ ਕੀ ਹਾਲ ਆ ਜੀ? ਤੇ ਕਿਵੇਂ ਬਾਈ ਸ਼ੌਂਕ ਨਾਲ ਵਧੀਆ ਕੰਮ ਕਰੀ ਜਾਂਦੇ ਹਨਾ ਤੁਸੀਂ?
ਹਾਂਜੀ ਹਾਂਜੀ ਬਾਈ, ਸ਼ੌਂਕ ਹੀ ਆ ਆਪਾਂ ਨੂੰ, ਐਡੀ ਕੋਈ ਲੋੜ ਤਾਂ ਹੈ ਨਹੀਂ, ਪਰ ਪਿਆਰ ਆ ਇਹਨਾਂ ਨਾਲ।
ਪਿਆਰ ਆ ਇਹਨਾਂ ਨਾਲ ਯਾਰ। ਦੇਖ ਕੇ ਨਾ ਜਦੋਂ ਬਾਈ ਤੁਹਾਡੇ ਫਾਰਮ ਤੇ ਪਹੁੰਚਿਆ ਇੱਕ ਵਾਰੀ ਰੂਹ ਖੁਸ਼ ਹੋ ਗਈ ਤੇ ਬਈ ਯਾਰ ਤੁਹਾਡਾ ਬਹੁਤ ਵਧੀਆ ਕੰਮ ਆ ਹਨਾ ਇਹ।
ਹਾਂਜੀ ਹਾਂਜੀ ਵੀਰੇ।
ਤੇ ਇਹਨਾਂ ਚੋਂ ਬਾਈ ਆਪਣੀ ਜਿਹੜੀ ਕਿਹੜੀ ਮੱਝ ਸੇਲ ਆ ਹੁਣ ਇਸ ਵਕਤ?
ਵੀਰੇ ਆਹ ਮੱਝ ਆਪਣੀ ਸੇਲ ਆ,
ਠੀਕ ਆ ਜੀ।
ਇਹ M29 ਦੀ ਆ ਵੀਰੇ ਆਪ।
ਆਪ ਜਿਹੜੀ ਇਹ M29 ਦੀ ਆ।
ਹਾਂ, ਇਹ ਚੌਥੇ ਸੂਏ ਸੂਣਾ ਨੇ,
ਹਾਂ ਠੀਕ ਆ ਜੀ।
17 ਪਲੱਸ ਆ ਦੁੱਧ,
17 ਪਲੱਸ ਦੁੱਧ ਜਾਣੀ ਕਿ ਤੁਸੀਂ ਦੱਸਦੇ ਆ, ਉਮੀਦ ਆ ਕਿ 17 ਤੋਂ ਉੱਤੇ ਹੀ ਦਊਗੀ ਦੁੱਧ, ਪਰ ਤੁਸੀਂ
ਵੀ ਐਤਕੀ ਵੱਧ ਦਊ। ਹਾਂ, ਤੁਹਾਨੂੰ ਆਪ ਹੀ ਦੱਸ ਹੀ ਦੇਣਾ, ਮੱਝ ਨਹੀਂ ਦੱਸ ਦੇਣਾ ਕੋਈ ਝੂਠ।
ਹਾਂ, ਪਰ ਤੁਸੀਂ 17 ਹੀ ਦੱਸਣਾ।
ਹਾਂ, ਅਸੀਂ 17 ਹੀ ਦੱਸਣਾ ਆਪਾਂ, ਜਿੰਨਾ ਚੋਇਆ।
ਹਾਂ, ਜਿੰਨਾ ਚ ਆ। ਸਹੀ ਗੱਲ ਆ ਵੀ ਮੱਝ ਦਾ ਤੁਸੀਂ ਲੇਵਾ ਲੂਵਾ ਦੇਖ ਲਓ। ਹਜੇ ਬਾਈ ਕਿੰਨੇ ਕੁ ਦਿਨ ਬਾਕੀ ਆ ਇਹਦੇ ਸੂਣ ਦੇ?
ਬਾਈ 12 ਤਰੀਕ ਨੂੰ ਦਿਨ ਪੂਰੇ ਆ ਇਹਦੇ, 12 ਤਰੀਕ ਨੂੰ ਦਿਨ ਪੂਰੇ ਆ।
ਹੈਂਜੀ, 12 ਤਰੀਕ ਨੂੰ ਦਿਨ ਪੂਰੇ ਆ ਹਜੇ, ਜਾਣੀ ਕਿ ਇਹਨੇ ਦਿਨ ਲੈ ਜਾਣੇ ਤੇ ਲੇਵਾ ਲੂਵਾ ਟਾਈਟ ਕਰ।
ਹਾਂ, ਕੱਚੀ ਆ ਜੇ, ਹਜੇ 10 ਦਿਨਾਂ ਦੀ ਕੱਚੀ ਹੈਗੀ ਆ। ਹਾਂ
ਮੱਝ ਦੀ ਜਿਵੇਂ ਬਾਡੀ ਬਣਤਰ ਆ ਬਾਈ, ਲੇਵੇ ਲੂਵੇ ਦਾ ਸਟਰਕਚਰ ਹੈਗਾ ਤੇ ਥਣ ਲੇਵਾ ਬਹੁਤ ਸਾਫ ਆ ਨਾ ਮੱਝ ਦਾ। ਦੁੱਧ ਦੁੱਧ ਨੂੰ ਕਿਵੇਂ ਆ, ਲੇਵਾ ਕਿਵੇਂ ਬਣਾਉਂਦੀ ਬਾਈ ਇਹ?
ਵੀਰੇ, ਲੇਵਾ ਲੈ ਕੇ ਤਾਂ ਬੈਠਿਆ ਨਹੀਂ ਜਾਂਦਾ, HF ਗਾਵਾਂ ਵਾਂਗੂ ਆਉਂਦੀ ਆ।
ਵਾਹ ਜੀ ਵਾਹ ਬਾਈ, ਲੱਗਦੀ ਵੀ ਆ ਤੇ ਠੰਡੀ ਸੀਲ ਬਹੁਤ ਆ। ਵੇਲਾ ਪੂਛ ਚੱਕ ਲਈ ਨਾ ਹੱਥ ਫੇਰਨ ਨਾਲ।
ਨਾ ਨਾ, ਜਮੇ ਨਹੀਂ ਵੀਰੇ, ਠੰਡੀ ਤਾਂ ਐਨ ਆਪਾਂ ਗੇੜਾ ਗੂੜਾ ਕਢਾਇਆ, ਤੁਸੀਂ ਦੇਖਿਆ ਹੀ ਆ ਜਿੱਥੇ ਲੈ ਕੇ ਖੜ ਗਏ।
ਹਾਂ, ਤੇ ਕਿਵੇਂ ਬਾਈ ਇੰਨਾ ਚੰਗਾ ਨਗ ਵੇਚਣ ਦੀ ਕੀ ਲੋੜ ਪੈ ਗਈ ਯਾਰ, ਇੰਨੇ ਸੋਹਣੇ ਸੋਹਣੇ ਨਗ ਆ।
ਬਾਈ ਆਪਣੇ ਕੋਲੇ ਥਾਂ ਹੈ ਨਹੀਂ ਬੰਨਣ ਨੂੰ ਯਾਰ, ਮਗਰ ਆਪਦੀਆਂ ਝੋਟੀਆਂ ਬਰੀਡ ਤਿਆਰ ਕਰ ਲਈ ਆਪਾਂ ਜਿਹੜੀ ਚਾਹੁੰਦੇ ਸੀਗੇ, ਉਹ ਬਣ ਗਈ, ਤੁਸੀਂ ਦੇਖ ਹੀ ਰਹੇ ਆ।
ਹੂੰ ਹੂੰ
ਕੋਈ ਕਿੱਲਾ ਵਿਹਲਾ ਹੀ ਨਹੀਂ, ਮਗਰ ਮੱਝਾਂ ਸਾਰੀਆਂ ਫੇਰ ਸੂਣ ਵਾਲੀਆਂ।
ਹੂੰ ਕੋਈ ਕਿੱਲਾ ਵੀ ਨਹੀਂ। ਇਹਦੀ ਕੱਟੀ ਹੈਗੀ ਪਿਛਲੇ ਸੂਏ ਦੀ?
ਹਾਂ ਵੀਰੇ, ਕੱਟੀ ਹੈਗੀ ਇਹਦੀ, ਆਹ ਦੀ ਵੀਰੇ, ਆਹ ਖੜੀ ਆ।
ਕਿਹੜੀ ਆ ਬਾਈ ਇਹਦੀ ਕੱਟੀ ਪਿਛਲੇ ਸੂਏ ਦੀ? ਅੱਛਾ, ਲੈ ਵੀ ਇਹਦੇ ਪਿਛਲੇ ਸੂਏ ਦਾ ਵੀ ਆਪਾਂ ਤੁਹਾਨੂੰ ਝੋਟੀ ਦਾ ਰਿਜ਼ਲਟ ਦਿਖਾ ਲੈਂਦੇ। ਲੈ ਵੀ ਜੇ ਮੱਝ ਦੇ ਸਿੰਗ ਥੋੜੇ ਜਿਹੇ ਤਾਂਹ ਨੂੰ ਸੀ ਬਰੀਡ ਦੇ ਵਿੱਚ, ਤੇ ਆਹ ਜਿਹੜੀ ਝੋਟੀ ਆ ਤੁਸੀਂ ਦੇਖ ਲਓ ਬਾਕਮਾਲ ਆ ਪਿਛਲੇ ਸੂਏ ਦੀ, ਸਿੰਗ ਸੁੰਗ ਐਨ ਰੁਪਈਆ ਨਹੀਂ ਲੰਘਦਾ ਸਿੰਗ ਦੇ ਵਿੱਚ ਦੀ। ਤੇ ਸਾਰੇ ਤੁਹਾਡੇ ਕੋਲੇ ਨਗ ਚੰਗੇ ਆ ਵੀਰੇ, ਜਿਵੇਂ ਸਾਰਿਆਂ ਦੀ ਡਿਟੇਲ ਹੋਵੇ ਚਲੋ ਉਹ ਆਪਾਂ ਬਾਅਦ ਚੋਂ ਕਰਦੇ ਆ। ਤੇ ਆਹ ਜਿਹੜੀ ਹੁਣ ਆਪਾਂ ਇਹਦਾ ਰੇਟ ਕਿਵੇਂ ਆ ਫਿਰ ਹੁਣ ਦੇਣ ਲੈਣਾ ਇਹਦਾ ਜਿਹੜਾ ਕਰਨਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਕਿਵੇਂ ਆ?
ਵੀਰੇ ਦੇਣ ਲੈਣ ਵਾਲੀ ਗੱਲ ਹੀ ਕਰਨੀ ਆ ਆਪਾਂ, ਇੱਕ ਮੁੱਲ ਹੀ ਕਰਨਾ, 1.25।
ਠੀਕ ਆ, 1.25 ਦੇਣ ਲੈਣ ਵਾਲੀ ਗੱਲ, ਥੋੜਾ ਬਹੁਤਾ ਮਾਣ ਤਾਣ।
ਹਾਂ ਵੀਰੇ, ਥੋੜਾ ਮੋਟਾ ਕਰ ਦਾਂਗੇ, ਬਾਹਲਾ ਜ਼ਿਆਦਾ ਨਹੀਂ।
ਆ ਠੀਕ ਆ। ਨਹੀਂ ਨਗ ਹੈਗਾ ਬਾਈ ਤੇਰਾ ਕੋਕਾ ਪੀਸ ਆ, ਪੂਰਾ Black Gold ਆ ਮਿੱਤਰੋ।
ਆਪਾਂ ਵੀਰੇ ਜਾਇਜ਼ ਹੀ ਮੰਗਿਆ ਜਮਾਂ। ਆਪਾਂ ਕੋਈ ਡੇਢ ਨਹੀਂ ਮੰਗਿਆ, 1.75 ਨਹੀਂ ਮੰਗਿਆ।
ਠੀਕ ਆ ਮਿੱਤਰੋ। ਤੇ ਹੁਣ ਬਾਈ ਇਹਦੇ ਗਾਂਹ ਕਿਹੜਾ ਸੀਮਨ ਲੱਗਿਆ ਹੋਇਆ ਇਹਦੇ?
ਵੀਰੇ ਖਾਨ ਲੱਗਿਆ।
ਖਾਨ ਦਾ ਲੱਗਿਆ।
ਹਾਂਜੀ।
ਠੀਕ ਆ, ਖਾਨ ਦਾ ਮਿੱਤਰੋ ਸੀਮਨ ਲੱਗਿਆ। ਆਪ ਇਹ M29 ਦੀ ਆ, 17 ਪਲੱਸ ਬਾਈ ਹੋਣੀ ਕਹਿੰਦੇ ਵੀ ਇਹਦਾ ਦੁੱਧ ਇਹਨਾਂ ਨੇ ਚੋਇਆ ਵਾ, ਤੇ ਜਿਹੜਾ ਮੱਝ ਦਾ ਲੇਵਾ ਲੂਆ ਦੱਸਦਾ ਵੀ ਆ ਵੀ ਮੱਝ ਨੇ 17 ਪਲੱਸ ਦੁੱਧ ਵਾਕਈ ਦੇਣਾ। ਜੇ ਕਿਸੇ ਦੀ ਸਾਂਭ ਹੈਗੀ ਆ ਤਾਂ ਉਸ ਤੋਂ ਉੱਪਰ ਵੀ ਜਾ ਸਕਦੀ ਆ। ਤੇ ਕਿਹੜੇ ਸੂਏ ਆ ਬਾਈ ਇਹ?
ਇਹ ਚੌਥੇ ਸੂਏ ਸੂਣੀ ਬਈ।
ਚੌਥੇ ਸੂਏ ਸੂਣਾ ਹਨਾ।
ਹਾਂ
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ, ਬੂਥੀ ਬਾਥੀ ਤੁਸੀਂ ਦੇਖ ਲਓ ਤੇ ਪੂਰੀ ਸ਼ੌਕੀਨ ਮੱਝ ਆ। ਗਾਂ ਬੱਚੇ ਬਹੁਤ ਚੰਗੇ ਪਾਉਂਦੀ ਹਨਾ, ਮੇਨ ਗੱਲ ਸਿੰਗਾਂ ਦੀ ਤਾਂ ਹਨਾ।
ਹਾਂ ਹਾਂ ਵੀਰੇ, ਅੱਗੇ ਆਪਣੇ ਕੋਲ ਦੋ ਕੱਟੇ ਸੀ ਇਹਦੇ, ਇੱਕ ਕੱਟੀ ਸੀ, ਕੱਟੀ ਆਪਾਂ ਰੱਖ ਲਈ ਇਹਦੀ, ਕੱਟੀ ਨਹੀਂ ਵੇਚਣੀ।
ਹਾਂ। ਇੱਕ ਠੀਕ। ਇਹ ਤੁਹਾਡੀ ਘਰ ਦੀ ਬਰੀਡ ਆ ਜਾਂ ਕਿਵੇਂ ਆ ਇਹ?
ਘਰ ਦੀ ਹੈ ਵੀਰੇ, ਘਰ ਦੀ, ਘਰ ਦੀ।
ਜਾਣੀ ਤੁਹਾਡੇ ਘਰੇ ਮੱਝ ਜੰਮੀ ਹੋਈ ਆ?
ਹਾਂਜੀ, ਆਪਣੇ ਕੋਲੇ ਜ਼ਿਆਦਾਤਰ ਪਹਿਲਾਂ ਪਸ਼ੂ ਲਏ ਆ, ਹੁਣ ਤਾਂ ਗਾਂਹ ਆਪਣੇ ਕੋਲੇ ਘਰ ਦੇ ਹੀ ਆ ਰਹੇ ਆ ਸਾਰੇ ਪਸ਼ੂ।
ਹਾਂ, ਘਰੇ ਮੱਝ ਜੰਮੀ ਆ। ਤੇ ਇਹਦੀ ਮਾਂ ਕਿੱਥੋਂ ਸੀਗੀ?
ਇਹਦੀ ਮਾਂ ਆਪਾਂ ਲਿਆਂਦੀ ਸੀ ਉਧਰੋਂ ਹਰਿਆਣੇ ਦੀ।
ਹਰਿਆਣੇ ਤੋਂ।
ਹਾਂਜੀ,
ਇਹਦੀ ਮਾਂ ਹਰਿਆਣੇ ਤੋਂ ਲਿਆਂਦੀ ਸੀਗੀ। ਤੇ ਬਾਈ ਉਹਨਾਂ ਨੇ ਯਾਰ ਬਰੀਡ ਤੇ ਕੰਮ ਕੀਤਾ, ਬਹੁਤ ਸੋਹਣੀ ਬਰੀਡ ਤਿਆਰ ਕੀਤੀ ਹਰਿਆਣੇ ਤੋਂ ਲਿਆ ਲਿਆ ਕੇ ਆਪਦੀਆਂ ਜਿਹੜੀਆਂ ਕੱਟੀਆਂ ਝੋਟੀਆਂ ਤਿਆਰ ਕੀਤੀਆਂ ਹੋਈਆਂ। ਤੇ ਬਾਈ ਕਿਹੜਾ ਏਰੀਆ ਇਹ, ਇੱਕ ਤਾਂ ਨਾਂ ਦੱਸ ਦਿਓ ਆਪਦਾ ਤੇ ਉਹ ਚੀਜ਼ ਬਾਰੇ ਖੁੱਲ੍ਹ ਕੇ ਜਾਣਕਾਰੀ ਦੇ ਦਿਓ ਮਾੜੀ ਦਰਸ਼ਕਾਂ ਨੂੰ।
ਮੇਰਾ ਨਾਂ ਹੈਗਾ ਵੀਰੇ ਸੁੱਖਾ, ਪਿੰਡ ਹੈ ਆਪਣਾ ਕੌਂਕੇ ਕਲਾਂ।
ਹਾਂਜੀ ਹਾਂਜੀ
ਐਡਰੈਸ ਆਪਣਾ ਮਾਮਾ ਜੀ ਹੁਣੀ ਨੇ ਆਪਣੇ ਆਤਮਜੀਤ ਸਿੰਘ ਤੇ ਹਰਦੀਪ ਸਿੰਘ।
ਹਾਂਜੀ ਹਾਂਜੀ, ਹਰਦੀਪ ਸਿੰਘ, ਦੋਨੋਂ ਭਰਾ ਵਾ ਯਾਰ।
ਹਾਂਜੀ, ਦੋਨੋਂ ਭਰਾ ਨੇ। ਹਾਂਜੀ
ਜਦੋਂ ਹਨਾ ਬਾਈ ਚਿੱਟਾ ਕੁੜਤਾ ਪਜਾਮਾ ਪਾ ਕੇ Black Gold ਕਾਲੀਆਂ ਮੱਝਾਂ ਦੇ ਵਿੱਚ ਦੀ ਗੇੜਾ ਦਿੰਦੇ ਆ ਤੇ ਯਾਰ ਟੌਰ ਹੀ ਵੱਖਰੀ ਆ ਕਿ ਨਹੀਂ ਬਾਈ?
ਹਾਂਜੀ, ਬਹੁਤ ਸ਼ੌਂਕ ਆ ਵੀਰੇ ਉਹਨਾਂ ਨੂੰ, ਬਾਹਲਾ ਜ਼ਿਆਦਾ ਸ਼ੌਂਕ।
ਬਹੁਤ ਸ਼ੌਂਕ ਹੈ ਨਾ।
ਕਨੇਡਾ ਛੱਡ ਕੇ ਆ ਗਏ, ਜਾਣਾ ਨਹੀਂ ਕਹਿੰਦੇ।
ਹਾਂ, ਕਨੇਡਾ ਛੱਡ ਕੇ ਆ ਗਏ ਹੈ। ਤੇ ਇਹਨਾਂ ਦੇ ਬੱਚੇ ਬੁੱਚੇ? ਅੱਛਾ ਨਹੀਂ, ਬੱਚੇ ਸਾਰੇ ਬਾਹਰ ਆ, ਫੈਮਿਲੀ ਹਨਾ।
ਬੱਚੇ ਸਾਰੇ ਬਾਹਰ ਆ, ਸਾਰੇ ਬਾਹਰ, ਸਾਰੇ ਬਾਹਰ।
ਤੇ ਮੈਂ ਦੇਖਿਆ ਦੋਨੇ ਘਰਾਂ ਦੇ ਵਿੱਚ ਮੱਝਾਂ ਬਾ ਕਮਾਲ ਹੀ ਆ ਨਾ ਇਹਨਾਂ ਦੀਆਂ।
ਹਾਂਜੀ ਹਾਂਜੀ, ਅੱਧੇ ਪਸ਼ੂ ਆਪਣੇ ਉੱਧਰ ਖੜੇ ਆ, ਅੱਧੇ ਇੱਧਰ ਆ। ਥਾਂ ਹੁਣ ਆਪਾਂ ਲਿਆ ਸੀ, ਆ ਵੀ ਫੁੱਲ ਹੋ ਗਿਆ।
ਤੇ ਯਾਰ ਜਿਵੇਂ ਕਹਿੰਦੇ ਬਾਈ ਬਚਤ ਬੁਚਤ ਹੈ ਨੀ ਗੀ ਪਸ਼ੂਆਂ ਦੇ ਵਿੱਚ, ਫੁੱਲ ਆ ਹਨਾ।
ਨਹੀਂ ਬਚਤ ਬਾਈ ਆਪਾਂ ਨੂੰ ਤਾਂ ਫੁੱਲ ਆ, ਫੁੱਲ ਆ।
ਕਿਵੇਂ ਆ ਬਚਤ, ਕੀ ਇਹਦਾ ਹੈਗਾ? ਹਾਂ।
ਬਰੀਡ ਦੀ ਗੱਲ ਆ ਮੇਨ ਤਾਂ। ਖਾਣਾ ਤਾਂ ਚੰਗੀ ਨੇ ਵੀ ਓਨਾ ਵਾ, ਮਾੜੀ ਨੇ ਵੀ ਓਨਾ ਖਾਣਾ।
ਮਾੜੀ ਨੇ ਵੀ ਉਹਨਾਂ।
ਜੇ ਤਾਂ ਚੰਗਾ ਰੱਖੋਗੇ ਤਾਂ ਬਚਤ ਹੈਗੀ ਆ, ਮਾੜਾ ਰੱਖ ਕੇ ਨਹੀਂ ਕੋਈ ਫਾਇਦਾ।
ਹਾਂ, ਮੇਨ ਗੱਲ ਸਿਰੇ ਦੀ ਗੱਲ ਆ ਗਈ ਮਿੱਤਰੋ, ਚੰਗੀ ਬਰੀਡ ਨੇ ਵੀ ਓਨਾ ਹੀ ਖਾਣਾ ਤੇ ਮਾੜੀ ਨੇ ਵੀ, ਤੇ ਦੁੱਧ ਨੇ ਦੁੱਗਣਾ ਦੇ ਦੇਣਾ ਹਨਾ।
ਹਾਂਜੀ ਹਾਂਜੀ ਵੀਰੇ,
ਤੇ ਵੀਰੇ ਆਪਣਾ ਇੱਕ ਵਾਰੀ ਫੋਨ ਨੰਬਰ ਜ਼ਰੂਰ ਬੋਲ ਦਿਓ ਤੇ ਪਿੰਡ ਦੀ ਲੋਕੇਸ਼ਨ ਜਿਹੜੀ ਕਿੱਥੇ ਘਰ ਆ ਉਹ ਜ਼ਰੂਰ ਦੱਸ ਦਿਓ।
ਆਪਣਾ ਪਿੰਡ ਚ ਵੀਰੇ ਆਪਣਾ ਡੱਲੇ ਵਾਲਾ ਅੱਡਾ, ਜਿਹਤੋਂ ਮਰਜ਼ੀ ਘਰ ਪੁੱਛ ਕੇ ਆ ਜਿਓ, ਸਰਦਾਰ ਆਤਮਜੀਤ ਸਿੰਘ।
ਹੂੰ ਹੂੰ ਹੂੰ
ਤੇ ਫੋਨ ਨੰਬਰ ਇੱਕ ਆਪਣਾ ਹੈਗਾ 99884 93663।
ਹਾਂਜੀ, ਠੀਕ ਹੈ ਜੀ।
ਇੱਕ ਹੋਰ ਲਿਖ ਲਿਓ, 73556 26950।
ਹੂੰ ਹੂੰ ਠੀਕ ਆ ਵੀਰੇ। ਲੈ ਵੀ ਦਰਸ਼ਕੋ, ਬਾਈ ਹੁਣਾਂ ਕੋਲੇ ਜਦੋਂ ਆਪਾਂ ਫਾਰਮ ਤੇ ਪਹੁੰਚਦੇ ਨਾ, ਰੂਹ ਖੁਸ਼ ਹੁੰਦੀ ਫਾਰਮ ਤੇ ਜਦੋਂ ਆਪਾਂ ਗੇੜਾ ਦਿੰਦੇ ਆ। ਤੇ ਇਹਨਾਂ ਕੋਲੇ ਆਪਦੇ ਇਹਨਾਂ ਨਗੀਨਿਆਂ ਦੇ ਵਿੱਚੋਂ ਆਹ ਜਿਹੜਾ ਨਗੀਨਾ ਇੱਕ ਸੇਲ ਆ, ਬਹੁਤ ਚੰਗੀ ਯਾਰ ਆਰਡਰ ਕੁਆਲਿਟੀ ਦੀ ਮੱਝ ਆ, ਥਣ ਲੇਵੇ ਦੀ ਪੂਰੀ ਸਾਫ਼ ਆ।
ਜੇ ਦੋ ਕੰਮ ਹੋ ਜਾਣੇ, ਇੱਕ ਤਾਂ ਘਰੇ ਦੁੱਧ ਤੁਹਾਡੇ ਪੂਰਾ ਹੋ ਜਾਣਾ, ਇੱਕ ਬਰੀਡ ਚੰਗੀ ਆ ਜਾਣੀ, ਤੇ ਗਾਂਹ ਵਾਲੀ ਜਿਹੜੀ ਆਉਣ ਵਾਲੀ ਬਰੀਡ ਆ ਉਹ ਵੀ ਬਾਈ ਪੂਰੀ ਚੰਗੀ ਤੁਹਾਡੇ ਘਰੇ ਤਿਆਰ ਹੋ ਜਾਣੀ। ਖਾਨ ਦਾ ਇਹਦੇ ਸੀਮਨ ਲੱਗਿਆ ਹੋਇਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਇੱਕ ਆਪਣੇ ਸਫਲ ਕਿਸਾਨ ਆ ਉਹਨਾਂ ਦੀ ਤੁਹਾਨੂੰ ਇਹ ਵੀਡੀਓ ਦਿਖਾਈ ਆ, ਨਗੀਨਿਆਂ ਦੇ ਵਿੱਚੋਂ ਨਗੀਨਾ ਸੇਲ ਆ, ਜਿਹੜੇ ਸਫਲ ਕਿਸਾਨ ਆ ਉਹਨਾਂ ਦੀ ਵੀਡੀਓ ਦਿਖਾਈ ਤੁਹਾਨੂੰ। ਵੀਡੀਓ ਨੂੰ ਪਿਆਰ ਜ਼ਰੂਰ ਦਿਓ, ਹੌਸਲਾ ਦਿਓ, ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।